ਹਾਂਜੀ, ਨਮਸਕਾਰ ਸਰ। ਮੇਰਾ ਨਾਮ ਬ੍ਰਿਜ ਮੋਹਨ ਸ਼ਰਮਾ, ਪਿੰਡ ਅਹਿਮਦਪੁਰ। ਅਸੀਂ ਪਿੰਡ ਅਹਿਮਦਪੁਰ ਵਿਖੇ ਦੂਸਰਾ ਵਾਲੀਬਾਲ ਟੂਰਨਾਮੈਂਟ ਕਰਵਾਉਣ ਜਾ ਰਹੇ ਨੇ, ਜੋ ਕਿ ਸਪੋਰਟਸ ਕਲੱਬ ਭਾਈ ਘਨ੍ਹੱਈਆ ਜੀ ਦੇ ਨਾਮ ਤੋਂ ਹੋਣ ਜਾ ਰਿਹਾ ਹੈ। ਮੈਂ ਆਪਣੇ ਇਲਾਕੇ ਦੇ ਸਾਰੇ ਹੀ ਯੂਥਸ ਨੂੰ ਬੇਨਤੀ ਕਰਦਾ ਕਿ ਉਹ ਇਸ ਟੂਰਨਾਮੈਂਟ 'ਚ ਹੁੰਮ ਹੁਮਾ ਕੇ ਪਹੁੰਚੇ ਅਤੇ ਜੋ ਅਸੀਂ ਇੱਕ ਮੁਹਿੰਮ ਨੂੰ ਲੈ ਕੇ ਚੱਲੇ ਹਾਂ ਕਿ ਯੂਥ ਜਿਹੜਾ ਹੈਗਾ ਨਸ਼ਾ ਮੁਕਤ ਹੋਵੇ, ਸਪੋਰਟਸ ਵੱਲ ਉਹਦਾ ਧਿਆਨ ਹੋਵੇ, ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ, ਆਪਣੀ ਸਟੇਟ ਨੂੰ ਅਸੀਂ ਅੱਗੇ ਲੈ ਕੇ ਜਾਈਏ, ਉਸ 'ਤੇ ਆਪਾਂ ਕੰਮ ਕਰੀਏ। ਇਸ ਸੰਦੇਸ਼ ਦੇ ਨਾਲ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਆਪਣੇ ਆਸ-ਪਾਸ ਦੇ ਪਿੰਡ ਵਾਲਿਆਂ ਨੂੰ, ਦੂਰ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਉਹ ਸਾਡੇ ਇਸ ਟੂਰਨਾਮੈਂਟ, ਜੋ ਕਿ ਸਪੋਰਟਸ ਕਲੱਬ ਭਾਈ ਘਨ੍ਹੱਈਆ ਜੀ ਦੇ ਨਾਮ ਤੋਂ ਹੋਣ ਜਾ ਰਿਹਾ ਹੈ ਅਹਿਮਦਪੁਰ ਵਿਖੇ, ਉਹਦੇ 'ਚ ਹੁੰਮ ਹੁਮਾ ਕੇ ਪਹੁੰਚੋ। ਦਰਸ਼ਕ ਵੀਰਾਂ ਨੂੰ ਵੀ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਗਿਣਤੀ 'ਚ ਆ ਕੇ ਇਸ ਟੂਰਨਾਮੈਂਟ ਦਾ ਆਨੰਦ ਮਾਣਨ। ਧੰਨਵਾਦ ਜੀ। ਇਸ ਮੌਕੇ ਤੇ ਸਾਡੇ ਜਿਹੜੇ ਮੁੱਖ ਮਹਿਮਾਨ ਹੈ ਦਿਨੇਸ਼ ਚੱਢਾ ਜੀ, ਜੋ ਇਸ ਇਲਾਕੇ ਦੇ ਹਲਕੇ ਦੇ MLA ਸਾਹਿਬ ਨੇ, ਉਹ ਵੀ ਸ਼ਿਰਕਤ ਕਰ ਰਹੇ ਨੇ। ਹੋਰ ਵੀ ਮਹਾਨ ਹਸਤੀਆਂ ਜਿਹੜੀਆਂ ਹੈਗੀਆਂ ਸਾਡੇ ਵੱਲੋਂ ਇਨਵਾਈਟ ਕੀਤੀਆਂ ਗਈਆਂ ਨੇ, ਉਹਨਾਂ ਦਾ ਵੀ ਅਸੀਂ ਜਿਹੜਾ ਹੈਗਾ welcome ਕਰਾਂਗੇ। ਟਾਈਮਿੰਗ ਜਿਹੜੀ ਹੈਗੀ ਹੈ ਚੱਢਾ ਸਾਹਿਬ ਜੀ ਦੀ ਜਿਹੜੀ ਹੈ ਸ਼ਾਮ ਦੀ 6 ਵਜੇ ਦੀ ਰਹੇਗੀ। ਸੋ ਉਹਨਾਂ ਵੱਲੋਂ ਜਿਹੜਾ ਹੈਗਾ ਮੈਚ ਦਾ ਜਿਹੜਾ ਫਾਈਨਲ ਮੈਚ ਜਿਹੜਾ ਹੈਗਾ ਉਹਨਾਂ ਵੱਲੋਂ ਜਿਹੜਾ ਹੈਗਾ ਸਟਾਰਟ ਕਰਵਾਇਆ ਜਾਏਗਾ। ਸੋ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਚਾਰਕ ਹੈਗੇ, ਉਹਨਾਂ ਨੂੰ ਵੀ ਨਿਵੇਦਨ ਹੈ ਕਿ ਉਹ ਵੱਧ ਤੋਂ ਵੱਧ ਜਿਹੜੀ ਗਿਣਤੀ 'ਚ ਉਰੇ ਪਹੁੰਚ ਕੇ ਇਸ ਟੂਰਨਾਮੈਂਟ 'ਚ ਜਿਹੜਾ ਹੈਗਾ ਆਨੰਦ ਲੈਣ। ਇਹ ਟੂਰਨਾਮੈਂਟ ਠੀਕ ਸਵੇਰੇ 8 ਵਜੇ ਜਿਹੜਾ ਹੈਗਾ ਸਟਾਰਟ ਹੋ ਜਾਏਗਾ। ਸੋ ਜਿਹੜੀ ਵੀ ਟੀਮ ਨੂੰ ਇਨਵਾਈਟ ਕੀਤਾ ਜਾਂਦਾ ਹੈ, ਕਿਰਪਾ ਕਰਕੇ ਉਹ ਟਾਈਮ ਨਾਲ ਪਹੁੰਚੇ। ਇਸ ਪਿੰਡ ਵੱਲੋਂ ਭਾਈ ਘਨ੍ਹੱਈਆ ਜੀ ਦੀ ਜਿਹੜੀ ਮੁਹਿੰਮ ਹੈਗੀ, ਉਹਨੂੰ ਅੱਗੇ ਵਧਾਉਂਦੇ ਹੋਏ ਉਰੇ ਸਾਰੇ ਹੀ ਪਲੇਅਰਾਂ ਨੂੰ ਤੇ ਦਰਸ਼ਕ ਵੀਰਾਂ ਨੂੰ ਵੀ ਜਿਹੜਾ ਹੈਗਾ ਲੰਗਰ ਦਾ ਖਾਸ ਤੌਰ 'ਤੇ ਪ੍ਰਬੰਧ ਕੀਤਾ ਗਿਆ ਹੈ। ਸੋ ਕਿਸੇ ਨੂੰ ਵੀ ਆਪਣੇ ਨਾਲ ਕੁਝ ਵੀ ਕੈਰੀ ਕਰਨ ਦੀ ਜ਼ਰੂਰਤ ਨਹੀਂ ਹੈ। ਜਸਟ ਖੇਲਣ ਦੇ ਜਜ਼ਬੇ ਦੇ ਨਾਲ ਉਰੇ ਪਹੁੰਚੋ ਅਤੇ ਇਸ ਟੂਰਨਾਮੈਂਟ ਦਾ ਆਨੰਦ ਮਾਣੋ। ਧੰਨਵਾਦ ਜੀ, thank you.